ਕਿਸਾਨ agriculturist ਜਗਜੀਤ ਸਿੰਘ ਢੱਲੇਵਾਲ ਨੂੰ ਸਿਹਤ ਵਿਗੜਨ ਕਾਰਨ ਬਰਨਾਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਢੱਲੇਵਾਲ ਨਾਲ ਹਜ਼ਾਰਾਂ ਦੀ ਭੀੜ ਵਿਚਕਾਰ ਬਰਨਾਲਾ ਦੇ ਤਨੋਲਾ ਕਸਬੇ ਦੀ ਅਨਾਜ ਮੰਡੀ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਤੇ ਉੱਥੇ ਮੌਜੂਦ ਕਿਸਾਨ ਨੌਜਵਾਨ ਔਰਤਾਂ ਤੇ ਬਜ਼ੁਰਗਾਂ ਨੂੰ ਕਿਸਾਨ ਮੋਰਚੇ ਦੇ ਸੰਘਰਸ਼ ਬਾਰੇ ਵੀ ਸੰਬੋਧਨ ਕੀਤਾ। ਪਰ ਪੇਟ ਦਰਦ ਹੋਣ ਤੋਂ ਬਾਅਦ ਢੱਲੇਵਾਲ ਦੀ ਸਿਹਤ ਜਿਹੜੀ ਕਿ ਉਚਾਨਕ ਵਿਗੜਨ ਲੱਗੀ ਜਿਸ ਤੋਂ ਬਾਅਦ ਉਸ ਨੂੰ ਤੁਰੰਤ ਤਨੋਲਾ ਤੋਂ ਬਰਨਾਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਤੇ ਡਾਕਟਰਾਂ ਦੁਆਰਾ ਉਸਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਉੱਥੇ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਡਾਕਟਰਾਂ ਨੇ ਉਹਨਾਂ ਨੂੰ ਆਰਾਮ ਕਰਨ ਦੀ ਵੀ ਸਲਾਹ ਦਿੱਤੀ ਹੈ। ਸਰ ਕੀ ਕਹਿਣਾ ਚਾਹੁੰਦੇ ਡੱਲੇਵਾਲ ਸਾਹਿਬ ਬਰਨਾਲੇ ਪ੍ਰਾਈਵੇਟ ਹਸਪੀਟਲ ਵਿੱਚ ਇਲਾਜ ਕਰਾ ਰਹੇ ਹੈਗੇ। ਅ ਅੱਜ ਡੱਲੇਵਾਲ ਸਾਹਿਬ ਜਿਹੜੇ ਅਸੀਂ ਕੱਲ ਸਾਡੀ ਜਿਲਾ ਫਤਿਹਗੜ ਸਾਹਿਬ ਦੇ ਵਿੱਚ ਸਰਾਂਧ ਮੰਡੀ ਦੇ ਵਿੱਚ ਕਿਸਾਨ ਮਹਾਪੰਚਾਇਤ ਰੱਖੀ ਗਈ ਸੀ ਕਿ ਉਦੋਂ ਬਾਅਦ ਅਸੀਂ ਖੰਨੇ ਹਸਪੀਟਲ ਪ੍ਰਾਈਵੇਟ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤਾਂ ਦਾਖਲ ਕਰਵਾਉਣ ਤੋਂ ਬਾਅਦ ਜਿਹੜੀ ਰਾਤ ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਿਹੜਾ ਨਿੰਬੂ ਦਾ ਪਾਣੀ ਥੋੜੇ ਜਿਹਾ ਹਲਕੇ ਨਰਿਹਲ ਵੀ ਦਿੱਤਾ ਤਾਂ ਡਾਕਟਰ ਸਾਹਿਬ ਨੇ ਤੜਕੇ ਥੋੜਾ ਜਿਹਾ ਕਿਹਾ ਵੀ ਕੋਈ ਹਲਕੀ ਜੀ ਚੀਜ਼ ਵੀ ਦੇ ਦਿਓ ਤਾਂ ਅਸੀਂ ਥੋੜਾ ਜਿਹਾ ਦੋ ਚਮਚੇ ਦੜਗੇ ਦੇ ਤਾਂ ਦਾਲ ਚੀਨੀ ਦਿੱਤੀ ਸੀਗੀ ਉਹਦੇ ਨਾਲ ਜਦੋਂ ਸਾਡਾ ਇੱਧਰ ਦਿੱਤਾ ਹੋਇਆ ਪ੍ਰੋਗਰਾਮ ਜ਼ਿਲ੍ਹਾ ਬਰਨਾਲੇ ਦੇ ਵਿੱਚ ਤਨੋਲਾ ਮੰਡੀ ਦੇ ਵਿੱਚ ਇੱਕ ਸਾਲ ਮਹਾ ਪੰਚਾਇਤ ਰੱਖੀ ਗਈ ਵੀ ਸੀ ਉਹਦੇ ਵਿੱਚ ਜਦੋਂ ਪਹੁੰਚ ਰਹੇ ਰਾਹ ਦੇ ਵਿੱਚ ਥੋੜਾ ਜਿਹਾ ਪੇਟ ਦੇ ਵਿੱਚ ਉਹਨਾਂ ਨੇ ਦਰਦ ਹੋਣਾ ਸ਼ੁਰੂ ਹੋ ਗਿਆ ਤਾਂ ਜਦੋਂ ਉੱਥੇ ਬੋਲੇ ਨੇ ਬੋਲਿਆ ਵੀ ਜਿਆਦਾ ਨਹੀਂ ਗਿਆ ਟਾਈਮ 2-4 ਮਿੰਟ ਤੇ ਉਹਨਾਂ ਨੇ ਕਿਹਾ ਵੀ ਮੇਰੇ ਪੇਟ 'ਚ ਗੜਬੜਾ ਦਰਦ ਹੋ ਰਿਹਾ ਜਿਆਦਾ ਤਾਂ ਫਿਰ ਅਸੀਂ ਪਹਿਲਾਂ ਸੋਚਦੇ ਸੀ ਵੀ ਬਠਿੰਡੇ ਦੇ ਵਿੱਚ ਜਾ ਕੇ ਕਿਸੇ ਚੰਗੇ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਈਏ ਤਾਂ ਪਰ ਉਹਨਾਂ ਨੂੰ ਤਕਲੀਫ ਜਿਆਦਾ ਹੋਣ ਕਰਕੇ ਫਿਰ ਅਸੀਂ ਬਰਨਾਲੇ ਦੇ ਵਿੱਚ ਜਿਹੜਾ ਵੀ ਵੀ ਤਿਹੋ ਕ੍ਰਿਆਸ ਤਲੇ DMP BFT ਤਾਂ ਇੱਥੇ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਤਾਂ ਦਾਖਲ ਕਰਵਾ ਕੇ ਹੁਣ ਜਿਹੜੇ ਉਹਨਾਂ ਦਾ ਟ੍ਰੀਟਮੈਂਟ ਹੈ ਜਿਹੜੀ ਅਲਟਰਾਸਾਊਂਡ ਵੀ ਹੋ ਗਈ ਹੈ ਐਕਸਰੇ ਵੀ ਹੋ ਗਏ ਆ ਉਹ ਸਾਰੀਆਂ ਜਿਹੜੀਆਂ ਰਿਪੋਰਟਾਂ ਨੇ ਹੁਣ ਆਉਣੀਆਂ ਸ਼ੁਰੂ ਹੋਈਆਂ ਨੇ ਉਹ ਦੇਖ ਰਹੇ ਆ ਤਾਂ ਦਰਦ ਹਜੇ ਵੀ ਉਹਨਾਂ ਨੇ ਡਾਕਟਰ ਸਾਹਿਬ ਨੇ ਬੋਤਲ ਵੀ ਲਾਈ ਹੈ ਟੀਕੇ ਟੋਕੇ ਵੀ ਲਾਏ ਨੇ ਸੁਣੋ ਤਾਂ ਦਰਦ ਲਗਾਤਾਰ ਵੱਧ ਰਿਹਾ ਤਾਂ ਉਹ ਸਾਰਾ ਕੁਝ ਜੇ ਜੇ ਐ ਕਹਿਣਾ ਹੋਵੇ ਮੋਟਾ ਉਹਨਾਂ ਦੀ ਹਾਲ ਹੈ ਜਿਹੜੀ ਸਿਹਤ ਹੈ ਨਾ ਚਕੈ ਰਮਜੀਤ ਸਿੰਘ ਜੀ ਮੇਰਾ ਨਾਮ ਇਹ ਡੈਲੀਬਾਦ ਸਾਹਿਬ ਦੀ ਸਿਹਤ ਵਿਗੜੀ ਹੈਗੀ ਆ ਹਸਪੀਟਲ ਚ ਡੱਕ ਲੈਗੇ ਕਿਵੇਂ ਦਿਖਰੇਗਾ ਇਹ ਜੀ ਜਿਸ ਤਰ੍ਹਾਂ ਡੋਰ ਟੂ ਡੋਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰਧਾਨ ਜੀਆਂ ਨੇ ਕਾਨਫਰੰਸਾਂ ਰੱਖੀਆਂ ਸੀਗੀਆਂ ਵੀ ਕੇ ਸਧੂਪੁਰ ਦੀਆਂ ਉਸੇ ਤਰ੍ਹਾਂ ਹੀ ਲੜੀ ਦੇ ਵਾਈਜ਼ ਅੱਜ ਜਿਹੜੀ ਆ ਕਾਨਫਰੰਸ ਧਨੋਲੇ ਦੇ ਵਿੱਚ ਰੱਖੀ ਸੀ ਜਿੱਥੇ ਮਹਾ ਇਕੱਠ ਜਿਹੜਾ ਕੀਤਾ ਗਿਆ ਕਿਸਾਨਾਂ ਵੱਲੋਂ ਜਦੋਂ ਪ੍ਰਧਾਨ ਜੀ ਰਾਤ ਖੰਨਾਓ ਹਸਪੀਟਲ ਦੇ ਵਿੱਚ ਐਡਮਿਟ ਸੀਗੇ ਤਾਂ ਉਸ ਤੋਂ ਉਪਰੰਤ ਅੱਜ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਧਨੋਲਾ ਕਾਨਫਰੰਸ ਦੇ ਵਿੱਚ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜਾ ਦਰਦ ਆ ਜਿਹੜਾ ਪੇਟ ਦੇ ਵਿੱਚ ਉਹ ਤੇ ਹੋਰ ਵੀ ਸਰੀਰ ਦੇ ਵਿੱਚ ਦਿੱਕਤ ਹੋਣ ਸ਼ੁਰੂ ਹੋ ਗਈ ਤਾਂ ਜਿਹੜਾ ਫੌਰਨ ਆ ਅਸੀਂ ਜਿਹੜਾ ਉਹਨਾਂ ਨੂੰ ਐਡਮਿਟ ਇੱਥੇ ਕਰਾਇਆ ਬਰਨਾਲੇ ਦੇ ਹਸਪਤਾਲ ਦੇ ਵਿੱਚ ਜਿਹੜਾ ਬੀ ਐਮ ਬੀ ਐਮ ਸੀ ਦੇ ਵਿੱਚ ਤੇ ਉਹ ਡਾਕਟਰ ਜਿਹੜਾ ਆ ਆਪਣਾ ਲਾਈ ਕਰ ਰਹੇ ਆ ਟੈਸਟ ਕਰ ਰਹੇ ਆ ਤੇ ਪ੍ਰਧਾਨਜੀਤ ਦੇ ਜਿਹੜੀ ਸਿਹਤ ਆ ਉਹ ਤਾਂ ਆਪਾਂ ਨੂੰ ਵੀ ਪਤਾ ਸੁਭਾਵਕ ਹੀ ਆ 132 ਦਿਨ ਹੋ ਗਏ ਜਿਹੜੇ ਉਹਨਾਂ ਨੂੰ ਮਰਨ ਵਰਤੇ ਬੈਠੇ ਸੀਗੇ ਤੇ ਸਿਹਤ ਸਰੀਰ ਜਿਹੜਾ ਕਾਫੀ ਕਮਜ਼ੋਰ ਹੋ ਚੁੱਕਿਆ ਸੀਗਾ ਤੇ ਹੁਣ ਜਿਹਰੇ ਇਲਾਜ ਆਉ ਬਾਕੀ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਡਾਕਟਰਾਂ ਵੱਲੋਂ ਵੀ ਇਹ ਅਪੀਲ ਆ ਕਿ ਉਹਨਾਂ ਦਾ ਲਾਜ ਜਿਹੜਾ ਸ਼ੁਰੂ ਕੀਤਾ ਹੋਇਆ ਚੱਲ ਰਿਹਾ ਤੇ ਕੋਈ ਨਹੀਂ ਹੌਲੀ ਹੌਲੀ ਜਿਹੜਾ ਉਹ ਠੀਕ ਹੋ ਜਾਣਗੇ ਜਿਹੜੀ ਸੰਗਤ ਹੈਗੇ ਕਿਸਾਨ ਹੈਗੇ ਉਹਨਾਂ ਬਾਰੇ ਕੀ ਸਿੰਘ ਇਹ ਦਣਾ ਚਾਹਣੇ ਹਾਲਤ ਨੂੰ ਦੇਖ ਕੇ ਹਾਲਤ ਨੂੰ ਦੇਖ ਕੇ ਇਹੀ ਆ ਵੀ ਪਰ ਹਜੇ ਉਹਨਾਂ ਨੂੰ ਜਿਹੜਾ ਅਰੈਸਟ ਦੀ ਲੋੜ ਆ ਕਾਫੀ ਮੇਰਾ ਨਾਮ ਜੀਤ ਸਿੰਘ ਜੀ ਭਾਰਤ ਕਿਸਾਨ ਯੂਨੀਅਨ ਇੱਕ ਤਾਂ ਸਿੱਧੂ ਪਰ ਬਲਾਕ ਬਰਨਾਲਾ ਜੀ ਕੀ ਕਹਿਣਾ ਚਾਹਣੇ ਜਿਹੜੇ ਸਿਹਤ ਖਰਾਬ ਹੋਈ ਹੈਗੀ ਇਹ ਡਿਲੀਵਰ ਸਾਹਿਬ ਦੀ ਪ੍ਰਧਾਨ ਜੀ ਦੀ ਸਿਹਤ ਜੀ ਅੱਜ ਦੇਖੋ 132ਵਾਂ ਦਿਨ ਹੋ ਗਿਆ ਮਾਰਨ ਵਰਤ ਸ਼ੁਰੂ ਕਰ ਉਹਨਾਂ ਨੇ ਮਰਨ ਵਾਰ ਤੋਂ ਸੰਗਤਾਂ ਦੇ ਕਹਿਣ ਤੇ ਮੋ ਤੋੜਿਆ ਹਨ ਕੋਈ ਥੋੜਾ ਬਾਲਾ ਜੂਸ ਜਸ ਲੈਤਾ ਅੱਜ ਨੂੰ ਰੱਖਿਆ ਸੀ ਧਨੌਲੇ ਦੀ ਨਾਜ ਮੰਡੀ ਦੇ ਵਿੱਚ ਕੱਠ ਪ੍ਰਧਾਨ ਜੀ ਦੀ ਸਪੀਚ ਜੇਨ ਤੋਂ ਬਾਅਦ ਅਚਾਨਕ ਤਬੀਅਤ ਕਾਫੀ ਢਲੀ ਹੋ ਗਈ